ਜਿਸ ਦਿਨ ਮੇਰੇ ਕੋਲ ਕੁਝ ਵੀ ਨਹੀਂ ਸੀ, ਉਸ ਦਿਨ ਵੀ ਮੈਂ ਰੱਬ ਨੂੰ ਛੱਡਿਆ ਨਹੀਂ। ਪਰ ਸਵਾਲ ਇਹ ਹੈ ਕਿ ਰੱਬ ਨੇ ਮੈਨੂੰ ਛੱਡ ਦਿੱਤਾ ਸੀ? ਮੈਂ ਅਕਸਰ ਸੋਚਦਾ ਕਿ ਹਰ ਕਿਸੇ ਦੀ ਜ਼ਿੰਦਗੀ ਇੰਨੀ ਹੀ ਮੁਸ਼ਕਿਲ ਹੁੰਦੀ ਹੈ ਜਾਂ ਸਿਰਫ ਮੈਂ ਹੀ ਰੱਬ ਦੀ ਕਸੌਟੀ ਤੇ ਖੜ੍ਹਾ ਸੀ। ਮੇਰਾ ਜਨਮ ਕਿਸੇ ਵੱਡੇ ਸ਼ਹਿਰ 'ਚ ਨਹੀਂ ਹੋਇਆ, ਨਾ ਹੀ ਮੇਰੇ ਘਰ ਦੇ ਸਾਹਮਣੇ ਕੋਈ ਕੋਠੀ ਸੀ। ਮੇਰਾ ਜਨਮ ਇੱਕ ਛੋਟੇ ਜਿਹੇ ਪਿੰਡ 'ਚ ਹੋਇਆ, ਜਿੱਥੇ ਸੁਪਨੇ ਵੀ ਹੌਲੇ ਬੋਲਦੇ ਨੇ। ਮੇਰੇ ਪਿਓ ਜੀ ਕਹਿੰਦੇ ਸਨ, "ਪੁੱਤ, ਅਮੀਰ ਹੋਣਾ ਵੱਡੀ ਗੱਲ ਨਹੀਂ, ਪਰ ਇਮਾਨਦਾਰ ਹੋਣਾ ਸਭ ਤੋਂ ਵੱਡੀ ਦੌਲਤ ਹੈ।" ਉਹ ਖੁਦ ਦਿਹਾੜੀ ਲਾਉਂਦੇ ਸਨ। ਸਵੇਰ ਅੰਧੇਰੇ 'ਚ ਘਰੋਂ ਨਿਕਲ ਜਾਂਦੇ ਅਤੇ ਸ਼ਾਮ ਨੂੰ ਥੱਕੇ ਹਾਰੇ ਪਸੀਨੇ ਨਾਲ ਭਿੱਜੇ ਕੱਪੜਿਆਂ 'ਚ ਵਾਪਸ ਆਉਂਦੇ। ਮੈਂ ਉਹਨਾਂ ਨੂੰ ਕਦੇ ਸ਼ਿਕਾਇਤ ਕਰਦੇ ਨਹੀਂ ਸੁਣਿਆ, ਪਰ ਮੈਂ ਉਹਨਾਂ ਦੀਆਂ ਅੱਖਾਂ 'ਚ ਦਰਦ ਪੜ੍ਹ ਲੈਂਦਾ ਸੀ। ਸਾਡੇ ਘਰ ਦੀ ਹਾਲਤ ਇੰਨੀ ਵੀ ਮਾੜੀ ਨਹੀਂ ਸੀ ਕਿ ਅਸੀਂ ਭੁੱਖੇ ਸੋਈਏ, ਪਰ ਇੰਨੀ ਚੰਗੀ ਵੀ ਨਹੀਂ ਸੀ ਕਿ ਅਸੀਂ ਸੁਪਨੇ ਖੁੱਲ੍ਹ ਕੇ ਵੇਖੀਏ। ਮੈਂ ਪੜ੍ਹਨਾ ਚਾਹੁੰਦਾ ਸੀ, ਸਿਰਫ ਨੌਕਰੀ ਲਈ ਨਹੀਂ, ਸਗੋਂ ਇਸ ਲਈ ਕਿ ਮੈਂ ਆਪਣੀ ਮਾਂ ਦੇ ਹੱਥਾਂ ਦੀਆਂ ਲਕੀਰਾਂ ਹੋਰ ਡੂੰਘੀਆਂ ਨਹੀਂ ਦੇਖ ਸਕਦਾ ਸੀ। ਇੱਕ ਦਿਨ, ਜੋ ਦਿਨ ਮੇਰੀ ਜ਼ਿੰਦਗੀ ਦੀ ਦਿਸ਼ਾ ਬਦਲ ਗਿਆ। ਪਿੰਡ 'ਚੋਂ ਖ਼ਬਰ ਆਈ ਕਿ ਪਿਓ ਜੀ ਕੰਮ ਕਰਦੇ ਹੋਏ ਡਿੱਗ ਪਏ ਨੇ। ਮੈਂ ਦੌੜਿਆ, ਦਿਲ ਧੜਕਦਾ ਜਾ ਰਿਹਾ ਸੀ। ਰਸਤੇ 'ਚ ਸਿਰਫ ਇੱਕ ਦੁਆ ਸੀ, ਹੇ ਰੱਬਾ, ਮੇਰਾ ਸਭ ਕੁਝ ਲੈ ਲੈ, ਪਰ ਮੇਰੇ ਪਿਓ ਨੂੰ ਕੁਝ ਨਾ ਹੋਵੇ। ਹਸਪਤਾਲ ਪਹੁੰਚ ਕੇ ਜੋ ਦ੍ਰਿਸ਼ ਮੈਂ ਵੇਖਿਆ, ਉਹ ਮੇਰੇ ਅੰਦਰੋਂ ਕੁਝ ਤੋੜ ਗਿਆ। ਡਾਕਟਰ ਨੇ ਸਾਫ਼ ਕਿਹਾ, "ਇਹ ਹੁਣ ਕੰਮ ਕਰਨ ਜੋਗੇ ਨਹੀਂ ਰਹੇ।" ਉਹ ਸ਼ਬਦ, ਉਹ ਸਿਰਫ ਇੱਕ ਲਾਈਨ ਨਹੀਂ ਸੀ, ਉਹ ਮੇਰੇ ਘਰ ਦੀ ਛੱਤ ਹਿਲਾ ਗਏ। ਉਸ ਰਾਤ ਮੈਂ ਸੌਂ ਨਹੀਂ ਸਕਿਆ। ਮੈਂ ਛੱਤ ਵੱਲ ਤੱਕਦਾ ਰਿਹਾ ਅਤੇ ਪਹਿਲੀ ਵਾਰ ਰੱਬ ਨਾਲ ਗੱਲ ਕੀਤੀ। ਰੱਬਾ, ਮੈਂ ਕਦੇ ਤੇਰੇ ਨਾਲ ਸੌਦਾ ਨਹੀਂ ਕੀਤਾ, ਪਰ ਅੱਜ ਪੁੱਛ ਰਿਹਾਂ ਕਿ ਗਰੀਬ ਹੋਣਾ ਕੋਈ ਗੁਨਾਹ ਹੈ? ਅੱਖਾਂ ਭਿੱਜ ਗਈਆਂ, ਪਰ ਦਿਲ ਦੇ ਕਿਸੇ ਕੋਨੇ 'ਚ ਇੱਕ ਆਵਾਜ਼ ਆਈ, ਹਿੰਮਤ ਰੱਖ, ਮੈਂ ਤੇਰੇ ਨਾਲ ਹਾਂ। ਮੈਨੂੰ ਨਹੀਂ ਪਤਾ ਸੀ ਇਹ ਮੇਰਾ ਵਹਿਮ ਸੀ ਜਾਂ ਸੱਚਮੁੱਚ ਰੱਬ ਦੀ ਆਵਾਜ਼, ਪਰ ਉਸ ਪਲ ਤੋਂ ਮੈਂ ਹਾਰ ਮੰਨਣ ਦਾ ਸੋਚਿਆ ਵੀ ਨਹੀਂ। ਅਗਲੇ ਦਿਨ ਤੋਂ ਮੈਂ ਪੜ੍ਹਾਈ ਨਾਲ-ਨਾਲ ਕੰਮ ਲੱਭਣਾ ਸ਼ੁਰੂ ਕਰ ਦਿੱਤਾ। ਕੋਈ ਕਹਿੰਦਾ, ਤੂੰ ਹਾਲੇ ਛੋਟਾ ਏਂ, ਕੋਈ ਕਹਿੰਦਾ, ਅਨੁਭਵ ਨਹੀਂ, ਪਰ ਭੁੱਖ ਤੇ ਜ਼ਿੰਮੇਵਾਰੀ ਕਦੇ ਉਮਰ ਨਹੀਂ ਪੁੱਛਦੀਆਂ। ਮੈਂ ਕਈ ਵਾਰ ਰਾਤ ਨੂੰ ਮਾਂ ਨੂੰ ਰੋਂਦੇ ਸੁਣਿਆ। ਉਹ ਸੋਚਦੀ ਸੀ ਮੈਂ ਸੁੱਤਾ ਹਾਂ, ਪਰ ਮੈਂ ਹਰ ਹੰਝੂ ਮਹਿਸੂਸ ਕਰਦਾ ਸੀ। ਉਸ ਦਿਨ ਮੈਂ ਆਪਣੇ ਆਪ ਨੂੰ ਕਿਹਾ, ਜੇ ਰੱਬ ਨੇ ਇਹ ਰਾਹ ਦਿੱਤਾ ਹੈ, ਤਾਂ ਰਾਹ 'ਚ ਰੌਸ਼ਨੀ ਵੀ ਦੇਵੇਗਾ।
ਸਮਝਦਾ ਸੀ ਕਿ ਮੁਸ਼ਕਿਲਾਂ ਹੌਲੀ-ਹੌਲੀ ਆਉਂਦੀਆਂ ਨੇ, ਪਰ ਮੇਰੀ ਜ਼ਿੰਦਗੀ 'ਚ ਉਹ ਤੂਫਾਨ ਵਾਂਗ ਆਈਆਂ। ਪਿਓ ਜੀ ਦੇ ਬਿਸਤਰੇ ਤੇ ਪੈਣ ਤੋਂ ਬਾਅਦ ਘਰ ਦੀ ਜ਼ਿੰਮੇਵਾਰੀ ਇਕੱਠੀ ਮੇਰੇ ਮੱਥੇ ਆ ਡਿੱਗੀ। ਮਾਂ ਅਜੇ ਵੀ ਉਹੀ ਸੀ, ਸਬਰ ਦੀ ਮੂਰਤ। ਪਰ ਮੈਂ ਵੇਖਦਾ ਸੀ, ਉਸ ਦੀ ਖਾਮੋਸ਼ੀ 'ਚ ਹਜ਼ਾਰਾਂ ਚੀਕਾਂ ਨੇ। ਮੈਨੂੰ ਸ਼ਹਿਰ 'ਚ ਇੱਕ ਛੋਟਾ ਜਿਹਾ ਕੰਮ ਮਿਲ ਗਿਆ, ਇੱਕ ਦੁਕਾਨ ਤੇ। ਮਾਲਕ ਨੇ ਸਾਫ਼ ਕਿਹਾ ਸੀ, ਪੈਸੇ ਘੱਟ ਨੇ, ਪਰ ਕੰਮ ਸਿੱਖਣ ਨੂੰ ਮਿਲੇਗਾ। ਮੈਂ ਮਨ ਵਿੱਚ ਸੋਚਿਆ, ਪੈਸੇ ਬਾਅਦ 'ਚ ਵੀ ਆ ਜਾਣਗੇ, ਫਿਲਹਾਲ ਇੱਜ਼ਤ ਚਾਹੀਦੀ ਹੈ। ਪਰ ਮੈਨੂੰ ਨਹੀਂ ਪਤਾ ਸੀ ਕਿ ਕੁਝ ਲੋਕਾਂ ਲਈ ਗਰੀਬੀ ਹੀ ਬੇਇੱਜ਼ਤੀ ਹੁੰਦੀ ਹੈ।
ਰੋਜ਼ ਸਵੇਰ ਮੈਂ ਸਭ ਤੋਂ ਪਹਿਲਾਂ ਆਉਂਦਾ। ਸਫਾਈ, ਸਾਮਾਨ ਚੁੱਕਣਾ, ਗਾਹਕਾਂ ਨਾਲ ਨਰਮੀ। ਪਰ ਜਦੋਂ ਵੀ ਕੋਈ ਗਲਤੀ ਹੋ ਜਾਂਦੀ, ਮਾਲਕ ਦੀ ਆਵਾਜ਼ ਸਾਰੀ ਦੁਕਾਨ 'ਚ ਗੂੰਜਦੀ, "ਓਏ, ਦਿਮਾਗ ਘਰ ਛੱਡ ਆਇਆ ਹੈ?" ਹਰ ਵਾਕ ਮੇਰੇ ਅੰਦਰ ਹੌਲੀ-ਹੌਲੀ ਕੁਝ ਮਾਰਦਾ ਜਾਂਦਾ ਸੀ। ਮੈਂ ਕੁਝ ਨਹੀਂ ਕਿਹਾ, ਕਿਉਂਕਿ ਮੈਨੂੰ ਪਤਾ ਸੀ ਘਰ 'ਚ ਦਾਲ ਕਿਵੇਂ ਆਉਂਦੀ ਹੈ। ਇੱਕ ਦਿਨ ਜਦੋਂ ਗਾਹਕਾਂ ਦੇ ਸਾਹਮਣੇ ਮੈਨੂੰ ਬੇਇੱਜ਼ਤ ਕੀਤਾ ਗਿਆ, ਮੇਰਾ ਸਿਰ ਝੁਕ ਗਿਆ। ਮੇਰੇ ਕੰਨ ਸੜ ਰਹੇ ਸਨ। ਦਿਲ ਕਹਿ ਰਿਹਾ ਸੀ, ਬੋਲ, ਕੁਝ ਤਾਂ ਬੋਲ। ਪਰ ਜੇਬ ਖਾਲੀ ਸੀ ਅਤੇ ਖਾਲੀ ਜੇਬ ਹੌਸਲੇ ਨੂੰ ਵੀ ਚੁੱਪ ਕਰਵਾ ਦਿੰਦੀ ਹੈ। ਰਾਤ ਨੂੰ ਘਰ ਆ ਕੇ ਮੈਂ ਮਾਂ ਦੇ ਪੈਰ ਛੂਏ। ਉਹ ਘਬਰਾ ਗਈ। "ਪੁੱਤ, ਕੀ ਹੋ ਗਿਆ?" ਮੈਂ ਹੱਸ ਕੇ ਕਿਹਾ, "ਕੁਝ ਨਹੀਂ ਮਾਂ, ਸਿਰਫ ਥੱਕ ਗਿਆ ਹਾਂ।" ਪਰ ਮੇਰੀ ਮੁਸਕਾਨ ਮੇਰਾ ਸਾਥ ਛੱਡ ਚੁੱਕੀ ਸੀ। ਉਸ ਰਾਤ ਮੈਂ ਫੇਰ ਛੱਤ ਵੱਲ ਤੱਕ ਰਿਹਾ ਸੀ। ਅੰਧੇਰਾ ਸੀ, ਪਰ ਅੰਦਰ ਉਸ ਤੋਂ ਵੀ ਵੱਧ। ਰੱਬਾ, ਕੀ ਹਿੰਮਤ ਦਾ ਮਤਲਬ ਹਰ ਤੌਹੀਨ ਸਹਿਣਾ ਹੁੰਦਾ ਹੈ? ਕੀ ਮੈਂ ਇਨਸਾਨ ਨਹੀਂ? ਅੱਖਾਂ 'ਚ ਹੰਝੂ ਸਨ, ਪਰ ਦਿਲ ਅਜੇ ਵੀ ਜ਼ਿੱਦੀ ਸੀ। ਉਸ ਪਲ ਮੈਨੂੰ ਲੱਗਿਆ ਜਿਵੇਂ ਕੋਈ ਕਹਿ ਰਿਹਾ ਹੋਵੇ, ਜੇ ਤੂੰ ਟੁੱਟ ਗਿਆ ਤਾਂ ਤੇਰਾ ਭਰੋਸਾ ਵੀ ਟੁੱਟ ਜਾਵੇਗਾ। ਮੈਂ ਚੁੱਪਚਾਪ ਅੱਖਾਂ ਪੂੰਝੀਆਂ ਅਤੇ ਅਗਲੇ ਦਿਨ ਫੇਰ ਕੰਮ ਤੇ ਚਲਾ ਗਿਆ। ਮਹੀਨੇ ਦੇ ਅਖੀਰ 'ਚ ਮੈਂ ਆਪਣੀ ਤਨਖਾਹ ਮੰਗੀ। ਮਾਲਕ ਹੱਸਿਆ, "ਤਨਖਾਹ? ਤੂੰ ਤਾਂ ਹਾਲੇ ਸਿੱਖ ਰਿਹਾ ਏਂ।" ਮੇਰਾ ਦਿਮਾਗ ਸੁੰਨ ਹੋ ਗਿਆ। ਪਰ ਸਾਹਬ, ਮੈਂ ਘਰ। ਉਹ ਵਿਚਕਾਰ ਹੀ ਬੋਲ ਪਿਆ, "ਘਰ ਤੇਰੇ ਨੇ, ਮੇਰੇ ਨਹੀਂ।" ਉਸ ਪਲ ਮੈਨੂੰ ਲੱਗਿਆ ਜਿਵੇਂ ਕਿਸੇ ਨੇ ਮੇਰੇ ਸਾਰੇ ਸੁਪਨੇ ਮੇਜ਼ ਤੇ ਰੱਖ ਕੇ ਟੁਕੜੇ-ਟੁਕੜੇ ਕਰ ਦਿੱਤੇ। ਘਰ ਵਾਪਸ ਆਉਂਦਿਆਂ ਮੇਰੇ ਕਦਮ ਭਾਰ ਹੋ ਗਏ। ਰਸਤੇ 'ਚ ਹਰ ਇਮਾਰਤ ਮੈਨੂੰ ਉੱਚੀ ਲੱਗ ਰਹੀ ਸੀ ਅਤੇ ਮੈਂ ਬਹੁਤ ਛੋਟਾ। ਮੈਂ ਸੋਚਿਆ, ਜੇ ਮੈਂ ਹੀ ਕਮਜ਼ੋਰ ਹਾਂ ਤਾਂ ਇਹ ਜੰਗ ਕਿਉਂ ਲੜਾਂ? ਉਸ ਪਲ ਮੇਰੇ ਮਨ 'ਚ ਇੱਕ ਖਿਆਲ ਆਇਆ ਜਿਸ ਨੂੰ ਸੋਚ ਕੇ ਵੀ ਡਰ ਲੱਗਦਾ ਸੀ।
ਉਸ ਰਾਤ ਮੈਂ ਫੈਸਲਾ ਕਰ ਲਿਆ ਸੀ, ਸਵੇਰ ਹੋਣ ਤੋਂ ਪਹਿਲਾਂ ਹੀ। ਕੁਝ ਫੈਸਲੇ ਆਵਾਜ਼ ਨਹੀਂ ਕਰਦੇ, ਪਰ ਅੰਦਰ ਸਭ ਕੁਝ ਹਿਲਾ ਦਿੰਦੇ ਨੇ। ਮੈਂ ਨੌਕਰੀ ਛੱਡ ਦਿੱਤੀ। ਕਿਸੇ ਨਾਲ ਲੜਿਆ ਨਹੀਂ, ਕੋਈ ਸ਼ੋਰ ਨਹੀਂ ਕੀਤਾ। ਚੁੱਪਚਾਪ ਦੁਕਾਨ ਦੀ ਕੁੰਜੀ ਮੇਜ਼ ਤੇ ਰੱਖੀ ਅਤੇ ਬਾਹਰ ਨਿਕਲ ਆਇਆ, ਜਿਵੇਂ ਸਾਹ ਲਿਆ ਹੋਵੇ ਕਾਫੀ ਦਿਨਾਂ ਬਾਅਦ। ਬਾਹਰ ਸੜਕ ਤੇ ਲੋਕ ਆਪਣੀ ਆਪਣੀ ਜ਼ਿੰਦਗੀ 'ਚ ਮਸ਼ਗੂਲ ਸਨ। ਕਿਸੇ ਨੂੰ ਕੀ ਪਤਾ ਮੇਰੇ ਅੰਦਰ ਕੀ ਤੂਫਾਨ ਚੱਲ ਰਿਹਾ ਸੀ। ਮੇਰੀ ਜੇਬ ਖਾਲੀ ਸੀ, ਦਿਲ ਵੀ। ਮੈਂ ਸੋਚਿਆ, ਘਰ ਜਾਵਾਂ, ਪਰ ਕੀ ਮੂੰਹ ਲੈ ਕੇ? ਮਾਂ ਦੀਆਂ ਅੱਖਾਂ ਮੇਰੇ ਸਾਹਮਣੇ ਆ ਗਈਆਂ। ਪਿਓ ਜੀ ਦਾ ਚਿਹਰਾ, ਉਹ ਬੇਬਸੀ। ਮੇਰੇ ਕਦਮ ਰੁਕ ਗਏ। ਮੈਂ ਇੱਕ ਮੰਦਰ ਦੇ ਬਾਹਰ ਸੀੜ੍ਹੀਆਂ ਤੇ ਬੈਠ ਗਿਆ। ਸਿਰ ਝੁਕਾਇਆ ਹੋਇਆ ਸੀ, ਹੱਥ ਕੰਬ ਰਹੇ ਸਨ। ਤਾਂ ਅਚਾਨਕ ਕਿਸੇ ਨੇ ਪੁੱਛਿਆ, ਪੁੱਤ, ਰੱਬ ਤੋਂ ਨਾਰਾਜ਼ ਏ? ਮੈਂ ਸਿਰ ਚੁੱਕਿਆ। ਸਫੈਦ ਦਾੜ੍ਹੀ, ਅੱਖਾਂ 'ਚ ਅਜੀਬ ਜਿਹਾ ਸਕੂਨ। ਮੈਂ ਹੱਸਣ ਦੀ ਕੋਸ਼ਿਸ਼ ਕੀਤੀ, ਪਰ ਹੰਝੂ ਨਿਕਲ ਆਏ। ਨਾਰਾਜ਼? ਨਹੀਂ ਬਾਬਾ ਜੀ, ਥੱਕ ਗਿਆ। ਉਹ ਹੌਲੇ-ਹੌਲੇ ਮੁਸਕਰਾਏ, ਮੇਰੇ ਕੋਲ ਬੈਠ ਗਏ। ਉਹਨਾਂ ਨੇ ਕਿਹਾ, ਰੱਬ ਕਦੇ ਤੈਨੂੰ ਤੋੜਦਾ ਨਹੀਂ, ਉਹ ਤੈਨੂੰ ਬਣਾਉਂਦਾ ਹੈ, ਪਰ ਬਣਨ ਦੀ ਆਵਾਜ਼ ਦਰਦ ਵਰਗੀ ਹੁੰਦੀ ਹੈ। ਮੇਰਾ ਸਰੀਰ ਸੁੰਨ ਹੋ ਗਿਆ। ਮੈਂ ਪੁੱਛਿਆ, ਫਿਰ ਇੰਨਾ ਦਰਦ ਕਿਉਂ? ਉਹ ਬਜ਼ੁਰਗ ਬੋਲੇ, ਜਿਸ ਤੇ ਰੱਬ ਭਰੋਸਾ ਕਰਦਾ ਹੈ, ਉਹਨੂੰ ਵੱਡੀ ਜ਼ਿੰਮੇਵਾਰੀ ਦੇਣ ਤੋਂ ਪਹਿਲਾਂ ਮਜ਼ਬੂਤ ਕਰਦਾ ਹੈ। ਉਸ ਪਲ ਮੇਰੇ ਅੰਦਰ ਕੁਝ ਹਿੱਲਿਆ। ਮੈਂ ਘਰ ਵਾਪਸ ਆਇਆ। ਮਾਂ ਨੇ ਕੁਝ ਨਹੀਂ ਪੁੱਛਿਆ, ਉਸਨੇ ਸਿਰਫ ਰੋਟੀ ਅੱਗੇ ਰੱਖੀ। ਪਿਓ ਜੀ ਨੇ ਮੇਰੇ ਵੱਲ ਵੇਖਿਆ ਅਤੇ ਹੌਲੇ ਨਾਲ ਕਿਹਾ, ਹਾਰ ਗਿਆ ਏਂ? ਮੈਂ ਉਹਨਾਂ ਦੀਆਂ ਅੱਖਾਂ 'ਚ ਵੇਖਿਆ। ਪਹਿਲੀ ਵਾਰ ਡਰ ਨਹੀਂ ਸੀ। ਮੈਂ ਕਿਹਾ, ਨਹੀਂ, ਸਿਰਫ ਰਸਤਾ ਬਦਲਿਆ ਹੈ। ਉਹ ਮੁਸਕਰਾਏ। ਉਹ ਮੁਸਕਾਨ ਮੇਰੇ ਲਈ ਦੁਆ ਸੀ। ਅਗਲੇ ਦਿਨ ਮੈਂ ਆਪਣੇ ਅੰਦਰ ਝਾਂਤੀ ਮਾਰੀ। ਮੇਰੇ ਕੋਲ ਕੋਈ ਡਿਗਰੀ ਨਹੀਂ ਸੀ, ਵੱਡੇ ਸਾਧਨ ਨਹੀਂ ਸਨ, ਪਰ ਮੇਰੇ ਕੋਲ ਇੱਕ ਚੀਜ਼ ਸੀ, ਇਮਾਨਦਾਰੀ ਨਾਲ ਕੰਮ ਕਰਨ ਦੀ ਆਦਤ। ਮੈਂ ਛੋਟਾ ਕੰਮ ਸ਼ੁਰੂ ਕੀਤਾ, ਸੜਕ ਤੇ ਨਹੀਂ, ਪਰ ਹੌਸਲੇ ਤੇ। ਕੋਈ ਵੱਡਾ ਸੁਪਨਾ ਨਹੀਂ ਸੀ, ਸਿਰਫ ਇਹ, ਅੱਜ ਮਿਹਨਤ ਕਰਾਂਗਾ, ਕੱਲ੍ਹ ਰੱਬ ਦੇ ਹਵਾਲੇ।
ਕੁਝ ਚੀਜ਼ਾਂ ਤੁਰੰਤ ਨਹੀਂ ਬਦਲਦੀਆਂ, ਪਰ ਜਦੋਂ ਬਦਲਦੀਆਂ ਨੇ ਤਾਂ ਪੂਰੀ ਜ਼ਿੰਦਗੀ ਦਾ ਰੁੱਖ ਮੋੜ ਦਿੰਦੀਆਂ ਨੇ। ਮੈਂ ਛੋਟਾ ਕੰਮ ਸ਼ੁਰੂ ਕੀਤਾ ਸੀ, ਨਾ ਕੋਈ ਦੁਕਾਨ, ਨਾ ਕੋਈ ਵੱਡਾ ਨਾਮ, ਸਿਰਫ ਮੇਰੇ ਹੱਥ, ਮੇਰੀ ਨੀਅਤ ਅਤੇ ਰੱਬ ਉੱਤੇ ਭਰੋਸਾ। ਪਿੰਡ 'ਚ ਲੋਕ ਹੱਸਦੇ ਸਨ, ਨੌਕਰੀ ਛੱਡ ਆਇਆ, ਇਸ ਨਾਲ ਘਰ ਚੱਲੂ, ਰੱਬ ਰੱਬ ਕਰਦਾ ਫਿਰਦਾ ਏ, ਰੋਟੀ ਕਿੱਥੋਂ ਆਵੇਗੀ? ਮੈਂ ਚੁੱਪ ਰਹਿੰਦਾ, ਕਿਉਂਕਿ ਹੁਣ ਮੈਂ ਸਿੱਖ ਲਿਆ ਸੀ, ਹਰ ਸਵਾਲ ਦਾ ਜਵਾਬ ਸਮਾਂ ਦਿੰਦਾ ਏ। ਰਾਤ ਨੂੰ ਕਈ ਵਾਰ ਹੱਥ ਦਰਦ ਕਰਦੇ, ਕਮਰ ਸਿੱਧੀ ਨਹੀਂ ਹੁੰਦੀ ਸੀ, ਪਰ ਅੰਦਰੋਂ ਇੱਕ ਅਜੀਬ ਸਕੂਨ ਸੀ। ਇੱਕ ਦਿਨ ਮੇਰਾ ਸਾਰਾ ਜੋੜਿਆ ਪੈਸਾ ਕਿਸੇ ਕੰਮ 'ਚ ਲੱਗ ਗਿਆ। ਅਗਲੇ ਦਿਨ ਕੁਝ ਵੀ ਨਹੀਂ ਬਚਿਆ। ਮੈਂ ਰੱਬ ਦੇ ਸਾਹਮਣੇ ਬੈਠ ਕੇ ਸਿਰਫ ਇਹ ਕਿਹਾ, ਰੱਬਾ, ਹੁਣ ਮੇਰੇ ਕੋਲ ਦਲੀਲ ਵੀ ਨਹੀਂ, ਸਿਰਫ ਭਰੋਸਾ ਹੈ। ਉਸ ਰਾਤ ਮੈਂ ਬਹੁਤ ਸ਼ਾਂਤੀ ਨਾਲ ਸੁੱਤਾ। ਅਗਲੇ ਦਿਨ ਇੱਕ ਫੋਨ ਆਇਆ, ਇੱਕ ਅਣਜਾਣ ਨੰਬਰ। ਕੀ ਤੁਸੀਂ ਉਹੀ ਹੋ ਜੋ ਇਮਾਨਦਾਰੀ ਨਾਲ ਕੰਮ ਕਰਦੇ ਹੋ? ਮੇਰੇ ਮੂੰਹੋਂ ਸਿਰਫ ਇਹ ਨਿਕਲਿਆ, ਹਾਂ, ਕੋਸ਼ਿਸ਼ ਤਾਂ ਕਰਦਾ ਹਾਂ। ਉਸ ਇਨਸਾਨ ਨੇ ਮੈਨੂੰ ਵੱਡਾ ਕੰਮ ਦਿੱਤਾ, ਮੇਰੇ ਲਈ ਬਹੁਤ ਵੱਡਾ। ਫੋਨ ਰੱਖ ਕੇ ਮੈਂ ਚੁੱਪਚਾਪ ਰੋ ਪਿਆ। ਹੌਲੀ-ਹੌਲੀ ਕੰਮ ਵਧਦਾ ਗਿਆ। ਲੋਕਾਂ ਦੇ ਮੂੰਹ ਬੰਦ ਹੋ ਗਏ। ਮਾਂ ਦੇ ਚਿਹਰੇ ਤੇ ਸਕੂਨ ਆ ਗਿਆ। ਪਿਤਾ ਜੀ ਫਿਰ ਤੋਂ ਹੌਲੀ-ਹੌਲੀ ਚੱਲਣ ਲੱਗ ਪਏ। ਇੱਕ ਦਿਨ ਉਹਨਾਂ ਨੇ ਮੇਰਾ ਸਿਰ ਥੱਪਿਆ ਅਤੇ ਕਿਹਾ, ਪੁੱਤ, ਅੱਜ ਸਮਝ ਆਇਆ ਰੱਬ ਨੇ ਸਾਨੂੰ ਕਿਉਂ ਝੁਕਾਇਆ ਸੀ। ਉਹ ਲਾਈਨ ਮੇਰੇ ਲਈ ਦੁਨੀਆ ਦੀ ਸਭ ਤੋਂ ਵੱਡੀ ਤਨਖਾਹ ਸੀ। ਅੱਜ ਜਦੋਂ ਮੈਂ ਪਿੱਛੇ ਵੇਖਦਾ ਹਾਂ ਤਾਂ ਸਮਝ ਆਉਂਦਾ ਹੈ, ਉਹ ਬੇਇੱਜ਼ਤੀਆਂ ਮੈਨੂੰ ਅਹੰਕਾਰ ਤੋਂ ਬਚਾ ਗਈਆਂ, ਉਹ ਤਕਲੀਫ ਮੈਨੂੰ ਸਬਰ ਸਿਖਾ ਗਈ ਅਤੇ ਰੱਬ ਦੀ ਖਾਮੋਸ਼ੀ ਮੈਨੂੰ ਸੁਣਨਾ ਸਿਖਾ ਗਈ। ਜੇ ਉਸ ਵੇਲੇ ਮੈਂ ਹਾਰ ਮੰਨ ਲੈਂਦਾ ਤਾਂ ਅੱਜ ਇਹ ਕਹਾਣੀ ਕਦੇ ਬਣਦੀ ਹੀ ਨਹੀਂ। ਰੱਬ ਹਮੇਸ਼ਾ ਤੁਰੰਤ ਜਵਾਬ ਨਹੀਂ ਦਿੰਦਾ, ਪਰ ਸਹੀ ਸਮੇਂ ਤੇ ਸਭ ਤੋਂ ਵੱਡਾ ਜਵਾਬ ਦਿੰਦਾ ਹੈ।
ਜਿਸ ਦਿਨ ਤੁਹਾਨੂੰ ਲੱਗੇ ਸਭ ਕੁਝ ਖਤਮ ਹੋ ਗਿਆ ਹੈ, ਉਹ ਅਸਲ 'ਚ ਨਵੀਂ ਸ਼ੁਰੂਆਤ ਦਾ ਦਿਨ ਹੁੰਦਾ ਹੈ। ਜੇ ਅੱਜ ਰੱਬ ਤੁਹਾਨੂੰ ਚੁੱਪ ਕਰਵਾ ਰਿਹਾ ਹੈ, ਕੀ ਤੁਸੀਂ ਭਰੋਸਾ ਰੱਖ ਸਕਦੇ ਹੋ ਕਿ ਕੱਲ੍ਹ ਉਹ ਤੁਹਾਨੂੰ ਜਵਾਬ ਦੇਵੇਗਾ? ਕਮੈਂਟ ਵਿੱਚ ਆਪਣਾ ਜਵਾਬ ਲਿਖੋ, ਕਿਉਂਕਿ ਸ਼ਾਇਦ ਤੁਹਾਡੀ ਕਹਾਣੀ ਕਿਸੇ ਹੋਰ ਦੀ ਹਿੰਮਤ ਬਣ ਜਾਵੇ। ਜੇ ਇਹ ਕਹਾਣੀ ਤੁਹਾਡੇ ਦਿਲ ਤੱਕ ਪਹੁੰਚੀ ਹੈ, ਤਾਂ ਲਾਈਕ ਕਰੋ, ਸ਼ੇਅਰ ਕਰੋ ਅਤੇ ਸਬਸਕ੍ਰਾਈਬ ਕਰੋ।